ਜੋੜ ਜੋੜ
ਮਸਲਾ ਹੈ ਕਿ ਸਰਕਾਰੀ ਦਖਲਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਹਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ। ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ, ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ, ਜੱਜ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਅਨ ਵੋਟਾਂ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਨਹੀਂ ਕਰ ਰਹੀ। ਸਾਡੇ ਸਿੱਖ ਸੰਸਥਾਵਾਂ, ਗੁਰਦੁਆਰਾ ਕਮੇਟੀਆਂ, ਅਕਾਲੀ ਵਰਕਰ, SGPC ਮੈਂਬਰ ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਨਾਕਾਨੀ ਕੀਤੀ ਜਾਂਦੀ ਸੀ ਵੀ ਕੱਲਾ ਕੱਲਾ ਵੋਟਰ ਆਵੇ, ਜਾਣਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ। ਫਿਰ ਫੋਟੋ ਦੀ ਸ਼ਰਤ ਲੱਗੀ, ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ, ਪਰ ਫਿਰ ਵੀ ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵੱਖ-ਵੱਖ ਰਿਟਰਨਿੰਗ ਅਫਸਰਾਂ ਕੋਲ। ਹੁਣ ਪਹਿਲਾਂ ਕਿ ਜਿਹੜੀਆਂ ਜੈਨੂਅਨ ਵੋਟਾਂ ਉੱਥੇ ਜਮ੍ਹਾਂ ਹੋਈਆਂ, ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਚ ਕੰਪਲੇਂਟ ਹੈ ਕਿ ਉਹ ਵੋਟਾਂ ਗਾਇਬ ਹੈ, ਕਿਉਂਕਿ ਇਹਨਾਂ ਨੂੰ ਪਤਾ ਲੱਗਿਆ, ਕਿਉਂਕਿ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਅਨ ਵੋਟਾਂ ਨੇ, ਜੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗੱਲ ਨਹੀਂ ਬਣਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਹਾਂ। ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲਓ ਨੂੰ ਹਦਾਇਤਾਂ ਚਲੇ ਗਈਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ, ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ, ਭਾਵੇਂ ਗੈਰ ਸਿੱਖ ਹੈ, ਭਾਵੇਂ ਪਤਿਤ ਹੈ, ਭਾਵੇਂ ਨਾਨ ਐਲੀਜੀਬਲ ਬੰਦਾ, ਉਹਨੂੰ ਜਿਵੇਂ ਮਰਜ਼ੀ, ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ। ਇਹ ਵੀ ਕੰਪਲੇਂਟ ਹੈ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ, ਪਹਿਲਾਂ ਤਾਂ ਫਾਰਮ ਵੀ ਸੀ, ਨਾਲ ਉਹਦੇ ਆਧਾਰ ਕਾਰਡ ਵੀ ਸੀ, ਨਾਲ ਫੋਟੋ ਵੀ ਸੀ, ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਦੀ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦਿਓ। ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ SGPC ਮੈਂਬਰ ਸਾਹਿਬਾਨਾਂ ਨੇ ਸਬੂਤ ਦਿੱਤੇ ਸੀ, ਉਹ ਕੱਲਾ ਕੱਲਾ ਮਾਰਕ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆਏ। ਤੇ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਧਰਮ ਦਾ, ਸਾਡਾ ਫੰਡਾਮੈਂਟਲ ਜਿਹੜਾ ਰਿਲੀਜਨ ਦਾ, ਸਾਡੀ ਰਹਿਤ ਮਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ, ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀਡਮ ਆਫ ਰਿਲੀਜਨ ਹੈ, ਇਹ ਮੈਂ ਸਮਝਦਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਹੈ। ਇਹ ਹੁਣ ਸਿੱਖ ਰਹਿਤ ਮਰਿਆਦਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ, ਇਹ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ, ਆਪਣੇ ਜੋ ਸੰਸਕਾਰ ਨੇ ਉਹਦੇ, ਚਾਹੇ ਜਨਮ ਦੇ ਸੰਸਕਾਰ ਨੇ, ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ, ਚਾਹੇ ਮ੍ਰਿਤਕ ਦੇ ਸੰਸਕਾਰ ਨੇ, ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ, ਉਹ ਸਾਰੇ ਦੇ ਸਾਰੇ ਸਿੱਖ ਰਹਿਤ ਮਰਿਆਦਾ। ਔਰ ਇਹ ਸਾਡੇ ਧਰਮ ਦਾ ਆਪਣਾ ਅੰਦਰੂਨੀ ਮਸਲਾ, ਹੁਣ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ, ਇਹ ਅਸੀਂ ਕਾਪੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮਕਰਨ ਦੀ ਵਿਧੀ ਆ, ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ, ਗੁਰੂ ਘਰ 'ਚ ਜਾਣਾ, ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ, ਉੱਥੇ ਹੁਕਮਨਾਮਾ ਲਿਆ ਜਾਂਦਾ, ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ। ਤੇ ਪਿੱਛੇ ਹਦਾਇਤ ਕੀ ਹੈ? ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਹਿਚਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ, ਬੱਚੀ ਹੁੰਦੀ ਹੈ, ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕਰਨ ਦੀ ਵਿਧੀ ਹੈ ਉਹਦੇ ਮੁਤਾਬਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ ਅਸੂਲ ਨੇ ਉਹਦੇ ਉੱਤੇ ਕੋਈ ਕਾਨੂੰਨ ਥੋੜੀ ਬਣ ਸਕਦਾ, ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ ਅਸੂਲ ਨੇ, ਜੋ ਮਰਿਆਦਾ, ਉਹਦੇ ਤੋਂ ਸੇਧ ਲੈਣੀ ਹੈ। ਜੇ ਹਿੰਦੂ ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਅਸੂਲ ਹੈ ਉਹਦੇ ਮੁਤਾਬਕ ਲੈਣੀ ਹੈ। ਜੇ ਮੁਸਲਮਾਨ ਭਰਾਵਾਂ ਦਾ ਬਣਦਾ, ਕ੍ਰਿਸਚਨ ਦਾ ਬਣਦਾ, ਉਹਦੇ ਮੁਤਾਬਕ ਲੈਣੀ। ਹੁਣ ਜਿਹੜੀਆਂ ਅਸੀਂ ਵੋਟਰ ਲਿਸਟਾਂ ਉਹਨਾਂ ਨੂੰ ਦਿੱਤੀਆਂ, ਉੱਥੇ ਕਿਤੇ ਉਹਨਾਂ ਦੇ ਨਾਮਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ, ਕਿਉਂਕਿ ਇਲੈਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ, ਸਰਕਾਰ ਦੀ ਹੋਵੇ, ਕਮੇਟੀ ਦੀ ਹੋਵੇ, ਪੰਚਾਇਤ ਦੀ ਹੋਵੇ, ਅਸੀਂ ਕਦੇ ਕੋਈ ਇਤਰਾਜ਼ ਨਹੀਂ, ਸਾਰਿਆਂ ਦਾ ਹੱਕ ਹੁੰਦਾ। ਪਰ ਇਹ ਕਿਉਂਕਿ ਗੁਰਦੁਆਰਾ ਪ੍ਰਬੰਧ ਹੈ, ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ। ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਹਾਂ।